ਇੱਕ ਲੜਕਾ ਬਹੁਤ ਹੀ ਜ਼ਿਆਦਾ ਪਰੇਸ਼ਾਨ ਅਤੇ ਉਦਾਸ ਹੁੰਦਾ ਹੈ। ਉਸ ਤੋਂ ਬਾਅਦ ਉਹ ਆਪਣੇ ਇੱਕ ਦੋਸਤ ਕੋਲੇ ਜਾਂਦਾ ਅਤੇ ਜਦੋਂ ਉਹਦਾ ਦੋਸਤ ਉਹਦਾ ਚਿਹਰਾ ਦੇਖਦਾ ਤਾਂ ਉਹਨੂੰ ਪੁੱਛਦਾ ਵੀ ਪਹਿਲਾਂ ਤਾਂ ਤੈਨੂੰ ਕਦੇ ਮੈਂ ਇੰਨਾ ਉਦਾਸ ਨਹੀਂ ਦੇਖਿਆ, ਅੱਜ ਤੂੰ ਬਹੁਤ ਜ਼ਿਆਦਾ ਉਦਾਸ ਲੱਗ ਰਿਹਾ, ਤੂੰ ਆਪਣੇ ਮਨ ਦੇ ਵਿੱਚ ਕੀ ਸੋਚ ਰਿਹਾ? ਤਾਂ ਉਹ ਉਹਨੂੰ ਦੱਸਦਾ ਕਿ ਯਾਰ ਮੈਨੂੰ ਇੱਕ ਕੁੜੀ ਨੇ ਫੋਨ ਕੀਤਾ ਅਤੇ ਉਹ ਮੈਨੂੰ ਮਿਲਣ ਵਾਸਤੇ ਬੁਲਾ ਰਹੀ ਆ, ਤਾਂ ਮੈਂ ਹੁਣ ਸੋਚ ਰਿਹਾ ਕਿ ਮੈਂ ਜਾਵਾਂ ਜਾਂ ਫਿਰ ਨਾ ਜਾਵਾਂ। ਤਾਂ ਉਸ ਤੋਂ ਬਾਅਦ ਉਸਦਾ ਦੋਸਤ ਉਸਨੂੰ ਰਾਏ ਦਿੰਦਾ ਕਿ ਯਾਰ ਤੈਨੂੰ ਜਾਣਾ ਚਾਹੀਦਾ, ਪਰ ਜਾਣ ਤੋਂ ਪਹਿਲਾਂ ਤੈਨੂੰ ਨਾਲ ਪ੍ਰੋਟੈਕਸ਼ਨ ਜ਼ਰੂਰ ਲੈਣੀ ਚਾਹੀਦੀ ਆ, ਜੇਕਰ ਤੂੰ ਉਸਦੇ ਨਾਲ ਸੰਬੰਧ ਬਣਾਉਣੇ ਨੇ। ਤਾਂ ਦੋਸਤੋ, ਉਹ ਜਿਹੜਾ ਲੜਕਾ ਹੁੰਦਾ ਉਹ ਕਹਿੰਦਾ ਨਹੀਂ ਨਹੀਂ ਯਾਰ, ਮੈਂ ਤਾਂ ਕਦੇ ਐਸਾ ਗਲਤ ਕੰਮ ਕੀਤਾ ਹੀ ਨਹੀਂ। ਅਤੇ ਉਸਦਾ ਦੋਸਤ ਕਹਿੰਦਾ ਨਹੀਂ ਨਹੀਂ ਯਾਰ, ਅਤੇ ਨਾਲ ਕੁਝ ਸ਼ਕਤੀ ਵਰਧਕ ਗੋਲੀਆਂ ਵੀ ਲੈ ਕੇ ਜਾਣੀਆਂ ਚਾਹੀਦੀਆਂ ਨੇ। ਤਾਂ ਉਹ ਆਪਣੇ ਦੋਸਤ ਦੀ ਰਾਏ ਲੈਣ ਤੋਂ ਬਾਅਦ ਕਿਤੋਂ ਸ਼ਕਤੀ ਵਰਧਕ ਗੋਲੀਆਂ ਦਾ ਇੰਤਜ਼ਾਮ ਕਰਦਾ ਅਤੇ ਆਪਣੇ ਨਾਲ ਪ੍ਰੋਟੈਕਸ਼ਨ ਲੈ ਕੇ ਜਾਂਦਾ। ਉਸ ਲੜਕੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਜਿਸ ਲੜਕੀ ਨੂੰ ਅੱਜ ਮਿਲਣ ਜਾ ਰਿਹਾ ਉਸਦੀ ਇਹ ਰਾਤ ਅੱਜ ਦੀ ਰਾਤ ਆ ਜਿਹੜੀ ਉਹ ਆਖਰੀ ਰਾਤ ਹੋਵੇਗੀ, ਕਿਉਂਕਿ ਲੜਕੀ ਦੀ ਹਾਲਤ ਉਸ ਤੋਂ ਬਾਅਦ ਬਹੁਤ ਜ਼ਿਆਦਾ ਵਿਗੜ ਜਾਂਦੀ ਹੈ ਅਤੇ ਲੜਕੀ ਦੀ ਮੌਤ ਹੋ ਜਾਂਦੀ ਆ। ਅਤੇ ਇਹ ਜਿਹੜੀ ਖਬਰ ਆ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਜਾਂਦੀ ਹੈ। ਟੀ ਵੀ ਚੈਨਲਾਂ ਦੇ ਉੱਤੇ ਇਹ ਖਬਰ ਆਉਂਦੀ ਆ ਤਾਂ ਲੋਕ ਸੋਚਦੇ ਨੇ ਕਿ ਯਾਰ ਬਾਈ ਸਾਲ ਦਾ ਲੜਕਾ ਇਸ ਤਰ੍ਹਾਂ ਦਾ ਕਾਂਡ ਕਿਵੇਂ ਕਰ ਸਕਦਾ ਅਤੇ ਇਹੋ ਜਿਹੀ ਉਹਦੇ ਵਿੱਚ ਕਿਹੜੀ ਪਾਵਰ ਸੀ ਜਿਸ ਨੇ ਕਿ ਇੱਕ ਕੁੜੀ ਦੀ ਜਾਨ ਲੈ ਲਈ। ਸੋ ਦੋਸਤੋ, ਇਹ ਕਹਾਣੀ ਸੁਣਾਉਣ ਦਾ ਸਾਡਾ ਇਹ ਮਕਸਦ ਹੈ ਤਾਂ ਕਿ ਤੁਸੀਂ ਇਸ ਤਰ੍ਹਾਂ ਦਾ ਮਾੜਾ ਕਾਂਡ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੋ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਸਾਡੀ Crime story ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਹ ਸੱਚੀ ਕਹਾਣੀ ਉੱਤਰ ਪ੍ਰਦੇਸ਼ ਦੇ ਕਾਨਪੁਰ ਦੀ ਹੈ, ਉੱਥੋਂ ਦੇ ਪੈਂਦੇ ਥਾਣਾ ਸ਼ਿਵਰਾਜਪੁਰ ਦੀ ਹੈ। ਮੈਂ ਗੱਲ ਕਰ ਰਿਹਾ ਚੌਵੀ ਦਸੰਬਰ ਦੋ ਹਜ਼ਾਰ ਚੌਵੀ ਦੀ। ਚੌਵੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਸਵੇਰ ਦੇ ਅੱਠ ਵਜੇ ਦਾ ਟਾਈਮ ਸੀ, ਤਾਂ ਪੂਰਾ ਪਰਿਵਾਰ ਵਿਆਹ ਤੋਂ ਵਾਪਸ ਆਉਂਦਾ। ਜਦੋਂ ਉਹ ਘਰ ਦੇ ਵਿੱਚ ਆਵਾਜ਼ ਲਗਾਉਂਦੇ ਨੇ, ਆਪਣੀ ਲੜਕੀ ਨੂੰ ਆਵਾਜ਼ ਲਗਾਉਂਦੇ ਨੇ, ਤਾਂ ਅੱਗੋਂ ਕੋਈ ਰਿਸਪੌਂਸ ਨਹੀਂ ਮਿਲਦਾ। ਤਾਂ ਉਹ ਆਸੇ-ਪਾਸੇ ਦੇਖਦੇ ਨੇ, ਪੂਰਾ ਘਰ ਛਾਣ ਮਾਰਦੇ ਨੇ, ਤਾਂ ਜਦੋਂ ਕੋਈ ਨਹੀਂ ਦਿਖਦਾ ਤਾਂ ਉਸ ਤੋਂ ਬਾਅਦ ਉਹਨਾਂ ਦੀ ਨਜ਼ਰ ਇੱਕ ਬੈੱਡ ਦੇ ਉੱਤੇ ਪੈਂਦੀ ਆ ਅਤੇ ਬੈੱਡ ਦੇ ਉੱਤੇ ਕੋਈ ਲੇਟਿਆ ਹੋਇਆ ਸੀ। ਪਰ ਜਦੋਂ ਉਸ ਲੜਕੀ ਦੀ ਮਾਂ ਉਸ ਬੈੱਡ ਕੋਲ ਜਾਂਦੀ ਆ ਤਾਂ ਉਹ ਕੀ ਦੇਖਦੀ ਆ ਕਿ ਉਸਦੀ ਲੜਕੀ ਨਗਨ ਹਾਲਾਤ ਦੇ ਵਿੱਚ ਉਸ ਬੈੱਡ ਦੇ ਉੱਤੇ ਲੇਟੀ ਹੋਈ ਆ। ਅਤੇ ਉਸ ਤੋਂ ਬਾਅਦ ਜਿੰਨੇ ਵੀ ਘਰ ਦੇ ਮਰਦ ਹੁੰਦੇ ਨੇ, ਉਹ ਪਿੱਛੇ ਹਟ ਜਾਂਦੇ ਨੇ ਅਤੇ ਉਹ ਜਿਹੜੀ ਔਰਤ ਹੈ, ਜਦੋਂ ਉਸਨੂੰ ਜਾ ਕੇ ਉਹ ਦੇਖਦੀ ਹੈ ਤਾਂ ਉਹ ਬਹੁਤ ਜ਼ਿਆਦਾ ਹੈਰਾਨ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਹੁੰਦਾ ਕਿ ਉਹਨਾਂ ਦੀ ਲੜਕੀ ਇਸ ਤਰੀਕੇ ਨਾਲ ਬੇਖੌਫ ਹੋ ਕੇ, ਬਿਨਾਂ ਡਰੇ, ਬਿਨਾਂ ਕੱਪੜਿਆਂ ਤੋਂ ਕਿਵੇਂ ਪਈ ਆ। ਇਸ ਤੋਂ ਬਾਅਦ ਉਸ ਕੁੜੀ ਦੀ ਮਾਂ ਉਸ ਨੂੰ ਹਿਲਾ ਕੇ ਦੇਖਦੀ ਹੈ ਤਾਂ ਉਹ ਨਹੀਂ ਹਿੱਲਦੀ। ਇਸ ਤੋਂ ਬਾਅਦ ਉਸਦੇ ਪੈਰਾਂ ਨੂੰ ਵੀ ਹਿਲਾਇਆ ਜਾਂਦਾ, ਉਸਦਾ ਕੋਈ ਵੀ ਰਿਸਪੌਂਸ ਨਹੀਂ ਆਉਂਦਾ, ਕਿਉਂਕਿ ਮਰਨ ਤੋਂ ਬਾਅਦ ਜਿਹੜੀ ਲਾਸ਼ ਹੁੰਦੀ ਆ ਉਹ ਤਕਰੀਬਨ ਅੱਠ ਘੰਟਿਆਂ ਬਾਅਦ ਆਕੜ ਜਾਂਦੀ ਆ। ਤਾਂ ਉਹ ਕੁੜੀ ਦਾ ਜਿਹੜਾ ਵੀ ਅੰਗ ਹਿਲਾਉਂਦੀ ਸੀ ਤਾਂ ਬਾਅਦ ਦੇ ਵਿੱਚ ਉਹ ਉਸੇ ਸਥਿਤੀ ਦੇ ਵਿੱਚ ਚਲਿਆ ਜਾਂਦਾ ਸੀ। ਤਾਂ ਇਸ ਤੋਂ ਬਾਅਦ ਪੂਰਾ ਪਰਿਵਾਰ ਰੋਣਾ ਸ਼ੁਰੂ ਕਰ ਦਿੰਦਾ। ਰੋਣ ਚੀਕਣ ਦੀਆਂ ਆਵਾਜ਼ਾਂ ਸੁਣ ਕੇ ਗੁਆਂਢੀ ਇਕੱਠੇ ਹੋ ਜਾਂਦੇ ਨੇ। ਤਾਂ ਉਸ ਦੇ ਵਿੱਚ ਹੀ ਇੱਕ ਗੁਆਂਢੀ ਪੁਲਿਸ ਨੂੰ ਕਾਲ ਕਰ ਦਿੰਦਾ ਅਤੇ ਉਸ ਤੋਂ ਬਾਅਦ ਪੁਲਿਸ ਅਤੇ ਫੋਰੈਸਟ ਦੀ ਟੀਮ ਉਸ ਘਰ ਦੇ ਵਿੱਚ ਪਹੁੰਚਦੀ ਹੈ, ਕਿਉਂਕਿ ਪੁਲਿਸ ਨੂੰ ਵੀ ਲੱਗਦਾ ਵੀ ਕੋਈ ਐਸਾ ਕਾਂਡ ਹੋ ਚੁੱਕਿਆ ਵੀ ਸਾਨੂੰ ਜਲਦੀ ਤੋਂ ਜਲਦੀ ਜਾਣਾ ਚਾਹੀਦਾ। ਤਾਂ ਪਰਿਵਾਰ ਵਾਲੇ ਵੀ ਸੋਚਦੇ ਨੇ ਵੀ ਇੰਨਾ ਘਿਨਾਉਣਾ ਕੰਮ ਕੌਣ ਕਰ ਸਕਦਾ। ਤਾਂ ਇਸ ਤੋਂ ਬਾਅਦ ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਅਤੇ ਇਹ ਜਿਹੜੀ ਲੜਕੀ ਆ, ਇਹ ਬਾਰ੍ਹਵੀਂ ਕਲਾਸ ਦੀ ਵਿਦਿਆਰਥਣ ਆ, ਤਕਰੀਬਨ ਇਸ ਦੀ ਸਤਾਰਾਂ ਸਾਲ ਉਮਰ ਹੈ। ਜਦੋਂ ਪਰਿਵਾਰ ਵਾਲਿਆਂ ਨੂੰ ਪੁੱਛਿਆ ਜਾਂਦਾ ਕਿ ਜਦੋਂ ਇਸ ਦਾ ਕਤਲ ਹੋਇਆ ਤਾਂ ਤੁਸੀਂ ਉਸ ਟਾਈਮ ਕਿੱਥੇ ਸੀ, ਤਾਂ ਪਰਿਵਾਰ ਵਾਲਿਆਂ ਨੇ ਦੱਸਿਆ ਵੀ ਅਸੀਂ ਕਾਨਪੁਰ ਦੇ ਵਿੱਚ ਹੀ ਪੈਂਦੇ ਇੱਕ ਪਿੰਡ, ਉੱਥੇ ਅਸੀਂ ਵਿਆਹ ਸਮਾਗਮ ਦੇ ਵਿੱਚ ਗਏ ਸੀ ਅਤੇ ਅਸੀਂ ਕੁੜੀ ਨੂੰ ਵੀ ਕਿਹਾ ਸੀ ਵੀ ਤੂੰ ਸਾਡੇ ਨਾਲ ਚੱਲ, ਪਰ ਇਹ ਉਸ ਵਿਆਹ ਦੇ ਵਿੱਚ ਨਹੀਂ ਗਈ। ਤਾਂ ਇਸ ਤੋਂ ਬਾਅਦ ਅਸੀਂ ਵਿਆਹ ਦੇ ਵਿੱਚ ਚਲੇ ਗਏ ਅਤੇ ਇਹ ਘਰ ਦੇ ਵਿੱਚ ਇਕੱਲੀ ਸੀ। ਤਾਂ ਇਸ ਤੋਂ ਬਾਅਦ ਇਹ ਜਿਹੜੀ ਖਬਰ ਆ ਪੂਰੀ ਸੋਸ਼ਲ ਮੀਡੀਆ ਦੇ ਉੱਤੇ ਫੈਲ ਜਾਂਦੀ ਆ। ਤਾਂ ਇਸੇ ਪਰਿਵਾਰ ਦਾ ਇੱਕ ਬੇਟਾ ਵੀਹ ਕਿਲੋਮੀਟਰ ਦੂਰੀ ਦੇ ਉੱਤੇ ਰਹਿੰਦਾ ਹੁੰਦਾ ਅਤੇ ਜਦੋਂ ਪੂਰੀ ਖਬਰ ਫੈਲ ਜਾਂਦੀ ਆ ਤਾਂ ਉਹ ਅਤੇ ਉਸਦੀ ਪਤਨੀ ਦੋਨੋਂ ਘਰ ਆਉਂਦੇ ਨੇ। ਤਾਂ ਉਹ ਦੱਸਦੇ ਨੇ ਕਿ ਵੀ ਸਾਡੀ ਬੇਟੀ ਪੰਜ ਸਾਲਾਂ ਦੀ ਇਸ ਦੇ ਨਾਲ ਸੀ। ਤਾਂ ਉਸ ਤੋਂ ਬਾਅਦ ਪੁਲਿਸ ਉਸ ਬੱਚੇ ਨੂੰ ਪੁੱਛਣ ਦੀ ਕੋਸ਼ਿਸ਼ ਕਰਦੀ ਆ ਕਿ ਬੇਟਾ, ਵੀ ਤੂੰ ਕਿਸੇ ਨੂੰ ਇੱਥੇ ਦੇਖਿਆ? ਤਾਂ ਉਸ ਟਾਈਮ ਉਹ ਬੱਚੀ ਘਬਰਾਈ ਹੁੰਦੀ ਆ ਅਤੇ ਉਹ ਕੁਝ ਨਹੀਂ ਦੱਸਦੀ। ਤਾਂ ਇਸ ਤੋਂ ਬਾਅਦ ਪੁਲਿਸ ਅਤੇ ਫੋਰੈਸਟ ਦੀ ਟੀਮ ਜਾਂਚ ਦੇ ਵਿੱਚ ਜੁਟ ਜਾਂਦੀ ਹੈ ਅਤੇ ਘਰ ਦਾ ਕੋਨਾ-ਕੋਨਾ ਤਲਾਸ਼ਦੀ ਹੈ ਤਾਂ ਕਿ ਕੋਈ ਐਸੀ ਚੀਜ਼ ਮਿਲ ਸਕੇ ਜਿਸ ਤੋਂ ਇਹ ਪਤਾ ਲਗਾਇਆ ਜਾ ਸਕੇ ਕਿ ਇਹ ਕਾਂਡ ਕਿਸ ਨੇ ਕੀਤਾ ਤੇ ਕਿਉਂ ਕੀਤਾ। ਅਤੇ ਜਦੋਂ ਪੁਲਿਸ ਘਰ ਦੀ ਤਲਾਸ਼ੀ ਲੈ ਰਹੀ ਹੁੰਦੀ ਆ ਤਾਂ ਉਸ ਟਾਈਮ ਉਹਨਾਂ ਨੂੰ ਇੱਕ ਗੋਲੀਆਂ ਦਾ ਰੈਪਰ ਮਿਲਦਾ ਅਤੇ ਜਦੋਂ ਉਹ ਉਸ ਰੈਪਰ ਨੂੰ ਜਾਂਚ ਲਈ ਭੇਜਦੀ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਇੱਕ ਸ਼ਕਤੀ ਵਰਧਕ ਗੋਲੀਆਂ ਨੇ, ਜੋ ਕਿ ਮਰਦ ਆਪਣੀ ਸੈਕਸ ਪਾਵਰ ਵਧਾਉਣ ਦੇ ਲਈ ਖਾਂਦੇ ਨੇ। ਤਾਂ ਇਸ ਤੋਂ ਬਾਅਦ ਪੁਲਿਸ ਵਾਲੇ ਹੈਰਾਨ ਹੁੰਦੇ ਨੇ ਤੇ ਘਰਦਿਆਂ ਨੂੰ ਪੁੱਛਦੇ ਨੇ ਕਿ ਤੁਹਾਡੀ ਲੜਕੀ ਦਾ ਕਿਸੇ ਨਾਲ ਨਾਜਾਇਜ਼ ਸੰਬੰਧ ਸੀ, ਇਸ ਦੀ ਕਿਸੇ ਨਾਲ ਕੋਈ ਗੱਲਬਾਤ ਸੀ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਜ਼ਬਰਦਸਤੀ ਆ ਸਕਦਾ। ਕਿਉਂਕਿ ਕੁੜੀ ਦੀ ਪੋਸਟਮਾਰਟਮ ਰਿਪੋਰਟ ਅਤੇ ਉਸਦੀ ਬੋਡੀ ਤੋਂ ਦੇਖ ਕੇ ਇਹ ਨਹੀਂ ਲੱਗ ਰਿਹਾ ਸੀ ਕਿ ਇਸ ਦੇ ਨਾਲ ਕਿਸੇ ਨੇ ਜ਼ਬਰਦਸਤੀ ਕੀਤੀ ਆ, ਕਿਉਂਕਿ ਇਸ ਦੀ ਬੋਡੀ ਦੇ ਉੱਤੇ ਕੋਈ ਵੀ ਇਸ ਤਰੀਕੇ ਦੀ ਖਰੋਚ ਜਾਂ ਕੋਈ ਨਿਸ਼ਾਨ ਨਹੀਂ ਹੈਗਾ ਸੀ ਜਿਸ ਨਾਲ ਇਹ ਅੰਦਾਜ਼ਾ ਲਾਇਆ ਜਾ ਸਕੇ ਕਿ ਇਸ ਨਾਲ ਕੋਈ ਧੱਕੇਸ਼ਾਹੀ ਹੋਈ ਆ। ਤਾਂ ਇਸ ਤੋਂ ਬਾਅਦ ਜਦੋਂ ਪੁਲਿਸ ਹੋਰ ਜਾਂਚ ਕਰਦੀ ਆ ਤਾਂ ਉਹਨਾਂ ਨੂੰ ਆਪੱਤੀਜਨਕ ਕੁਝ ਪ੍ਰੋਟੈਕਸ਼ਨ ਮਿਲਦੇ ਨੇ, ਜੋ ਕਿ ਉਸ ਅਪਰਾਧੀ ਨੇ ਉਸ ਟਾਈਮ ਵਰਤੇ ਸੀ। ਅਤੇ ਉਸ ਤੋਂ ਬਾਅਦ ਪੁਲਿਸ ਛੋਟੀ ਬੱਚੀ ਜੋ ਕਿ ਪੰਜ ਸਾਲ ਦੀ ਸੀ, ਉਸ ਨੂੰ ਬੜੇ ਹੀ ਪਿਆਰ ਨਾਲ ਪੁੱਛਦੀ ਆ ਕਿ ਬੇਟਾ ਵੀ ਰਾਤ ਦੇ ਟਾਈਮ ਤੂੰ ਘਰ ਦੇ ਵਿੱਚ ਕਿਸੇ ਲੜਕੇ ਨੂੰ ਜਾਂ ਕਿਸੇ ਹੋਰ ਇਨਸਾਨ ਨੂੰ ਆਉਂਦੇ ਹੋਏ ਦੇਖਿਆ? ਤਾਂ ਉਹ ਬੱਚੀ ਦੱਸਦੀ ਆ ਕਿ ਹਾਂ, ਮੈਂ ਕਿਸੇ ਇੱਕ ਲੜਕੇ ਨੂੰ ਘਰ ਦੇ ਵਿੱਚ ਆਏ ਹੋਏ ਦੇਖਿਆ ਸੀ। ਕਿਉਂਕਿ ਉਹ ਛੋਟੀ ਬੱਚੀ ਹੋਣ ਕਰਕੇ ਜ਼ਿਆਦਾ ਨਹੀਂ ਦੱਸ ਸਕਦੀ ਸੀ। ਤਾਂ ਉਸ ਤੋਂ ਬਾਅਦ ਪੁਲਿਸ ਘਰ ਦੇ ਮੋਬਾਇਲ ਦੇ ਜਿਹੜੇ ਨੰਬਰ ਹੁੰਦੇ ਨੇ ਉਹਨਾਂ ਨੂੰ ਟਰੇਸ ਕਰਵਾਉਂਦੀ ਆ ਅਤੇ ਉਹਨਾਂ ਦੀ ਜਿਹੜੀ ਕਾਲ ਡਿਟੇਲ ਵਗੈਰਾ ਹੈ ਉਹ ਵੀ ਕਢਵਾਉਂਦੀ ਆ, ਤਾਂ ਕਿ ਜਿਹੜਾ ਅਪਰਾਧੀ ਆ ਉਹਦਾ ਜਲਦੀ ਤੋਂ ਜਲਦੀ ਪਤਾ ਲੱਗ ਸਕੇ। ਤਾਂ ਇਸ ਤੋਂ ਬਾਅਦ ਇੱਕ ਨੰਬਰ ਨਿਕਲ ਕੇ ਸਾਹਮਣੇ ਆਉਂਦਾ, ਜੋ ਕਿ ਇਸ ਪਿੰਡ ਤੋਂ ਤਕਰੀਬਨ ਵੀਹ ਕਿਲੋਮੀਟਰ ਦੀ ਦੂਰੀ ਤੇ ਰਹਿ ਰਿਹਾ ਸੀ, ਪਿੰਡ ਨਿਵਾਦਾ ਦਾ ਰਹਿਣ ਵਾਲਾ ਕੁਲਦੀਪ ਕੁਮਾਰ। ਤਾਂ ਉਸ ਦਾ ਨੰਬਰ ਸਾਹਮਣੇ ਆਉਂਦਾ। ਤਾਂ ਉਸ ਤੋਂ ਬਾਅਦ ਪੁਲਿਸ ਉਸ ਨੂੰ ਫੋਨ ਕਾਲ ਕਰਦੀ ਹੈ। ਪਹਿਲਾਂ ਤਾਂ ਉਹ ਆਪਣੀਆਂ ਮਨਘੜਤ ਕਹਾਣੀਆਂ ਸੁਣਾਉਂਦਾ, ਤਾਂ ਉਸ ਤੋਂ ਬਾਅਦ ਜਦੋਂ ਪੁਲਿਸ ਉਸ ਨਾਲ ਸਖਤੀ ਨਾਲ ਪੇਸ਼ ਆਉਂਦੀ ਆ ਤਾਂ ਉਸਨੇ ਦੱਸਿਆ ਕਿ ਮੇਰੀ ਇਸ ਨਾਲ ਮੁਲਾਕਾਤ ਫੇਸਬੁੱਕ ਤੇ ਹੋਈ ਸੀ, ਅਸੀਂ ਦੋਨੇ ਗੱਲਬਾਤ ਕਰਦੇ ਰਹਿੰਦੇ ਸੀ ਅਕਸਰ, ਜਦੋਂ ਸਾਡੀ ਡੇਲੀ ਗੱਲਬਾਤ ਹੁੰਦੀ ਸੀ ਤਾਂ ਮੈਨੂੰ ਇਸ ਲੜਕੀ ਦੇ ਨਾਲ ਪਿਆਰ ਹੋ ਗਿਆ ਸੀ, ਤਾਂ ਇਸਨੇ ਉਸ ਤੋਂ ਬਾਅਦ ਮੈਨੂੰ ਘਰ ਮਿਲਣ ਵਾਸਤੇ ਬੁਲਾਇਆ ਸੀ। ਤਾਂ ਲੜਕੀ ਨੇ ਕਿਹਾ ਸੀ ਕਿ ਤੇਰਾਂ ਦਸੰਬਰ ਨੂੰ ਸਾਡੇ ਘਰ ਕੋਈ ਨਹੀਂ ਹੋਣਾ, ਮੈਂ ਇਕੱਲੀ ਹੋਊਂਗੀ ਅਤੇ ਤੂੰ ਮੈਨੂੰ ਮਿਲਣ ਵਾਸਤੇ ਆ ਜਾਈਂ, ਕਿਉਂਕਿ ਸਾਡਾ ਪਰਿਵਾਰ ਆ ਜਿਹੜਾ ਉਹ ਕਿਸੇ ਵਿਆਹ ਸਮਾਗਮ ਤੇ ਜਾ ਰਿਹਾ ਹੈਗਾ। ਕਿਉਂਕਿ ਲੜਕੀ ਨੇ ਲੜਕੇ ਨੇ ਵੀ ਕਿਹਾ ਸੀ ਕਿ ਅੱਜ ਸਾਡੇ ਕੋਲੇ ਮੌਕਾ, ਇਸ ਤੋਂ ਬਾਅਦ ਸਾਡੇ ਕੋਲੇ ਕੋਈ ਹੋਰ ਮੌਕਾ ਨਹੀਂ ਹੋਣਾ। ਇਸ ਤੋਂ ਬਾਅਦ ਲੜਕੀ ਆਪਣੇ ਭਰਾ ਕੋਲੇ ਵੀ ਜਾਂਦੀ ਆ, ਤਾਂ ਕਿ ਕਿਸੇ ਨੂੰ ਇਹ ਨਾ ਸ਼ੱਕ ਹੋਵੇ ਕਿ ਅੱਜ ਲੜਕੀ ਕੋਲ ਕਿਸੇ ਨੇ ਆਉਣਾ ਹੈ ਤੇ ਉਹ ਘਰ ਦੇ ਵਿੱਚ ਇਕੱਲੀ ਹੈ। ਇਸ ਕਰਕੇ ਉਹ ਆਪਣੇ ਭਰਾ ਦੀ ਪੰਜ ਸਾਲ ਦੀ ਬੇਟੀ ਨੂੰ ਵੀ ਉਸ ਦਿਨ ਆਪਣੇ ਕੋਲ ਲੈ ਕੇ ਆਉਂਦੀ ਹੈ। ਤਕਰੀਬਨ ਰਾਤ ਦੇ ਸਾਢੇ ਅੱਠ ਵਜੇ ਉਹ ਲੜਕਾ ਉਸ ਲੜਕੀ ਦੇ ਘਰ ਆਉਂਦਾ ਤੇ ਆਪਣੇ ਨਾਲ ਪ੍ਰੋਟੈਕਸ਼ਨ ਅਤੇ ਸ਼ਕਤੀ ਵਰਧਕ ਗੋਲੀਆਂ ਵੀ ਲੈ ਕੇ ਆਉਂਦਾ। ਤਾਂ ਉਸ ਤੋਂ ਬਾਅਦ ਉਹ ਸਾਢੇ ਅੱਠ ਵਜੇ ਤੋਂ ਸ਼ੁਰੂ ਹੋ ਕੇ ਉਹ ਘਿਨਾਉਣੀ ਹਰਕਤ ਕਰਨੀ ਸ਼ੁਰੂ ਕਰਦਾ ਅਤੇ ਰਾਤ ਦੇ ਤਕਰੀਬਨ ਤਿੰਨ ਸਾਢੇ ਤਿੰਨ ਵੱਜ ਜਾਂਦੇ ਨੇ। ਤਕਰੀਬਨ ਉਹ ਸੱਤ ਅੱਠ ਘੰਟੇ ਉਸ ਲੜਕੀ ਦੇ ਨਾਲ ਲਗਾਤਾਰ ਸੰਬੰਧ ਬਣਾਉਂਦਾ। ਤਾਂ ਉਸ ਤੋਂ ਬਾਅਦ ਜਦੋਂ ਉਹ ਉਸ ਲੜਕੀ ਨਾਲ ਸੰਬੰਧ ਬਣਾ ਰਿਹਾ ਹੁੰਦਾ, ਉਸ ਟਾਈਮ ਹਾਲਾਂਕਿ ਉਸ ਲੜਕੀ ਨੂੰ ਠੰਡ ਵੀ ਲੱਗ ਰਹੀ ਹੁੰਦੀ ਆ, ਤਾਂ ਉਹ ਉਸ ਟਾਈਮ ਲੜਕੀ ਨੂੰ ਅੱਗ ਵੀ ਸਕਾਉਂਦਾ, ਪਰ ਉਹ ਲੜਕੀ ਨੂੰ ਕੱਪੜੇ ਤੱਕ ਨਹੀਂ ਪਾਉਣ ਦਿੰਦਾ। ਅਤੇ ਇਸ ਤੋਂ ਬਾਅਦ ਲੜਕੀ ਦੀ ਹਾਲਤ ਆ ਜਿਹੜੀ ਉਹ ਬਹੁਤ ਜ਼ਿਆਦਾ ਵਿਗੜ ਜਾਂਦੀ ਆ। ਹਾਲਤ ਵਿਗੜਨ ਤੋਂ ਬਾਅਦ ਉਹ ਘਬਰਾ ਜਾਂਦਾ। ਹਾਲਾਂਕਿ ਉਹਨੂੰ ਇਹ ਚਾਹੀਦਾ ਸੀ ਕਿ ਉਸ ਲੜਕੀ ਨੂੰ ਕੋਈ ਮੁੱਢਲੀ ਸਹਾਇਤਾ ਦਿੰਦਾ ਜਾਂ ਕਿਸੇ ਡਾਕਟਰ ਨੂੰ ਬੁਲਾਉਂਦਾ ਜਾਂ ਫਿਰ ਕਿਸੇ ਆਂਢੀ ਗੁਆਂਢੀ ਨੂੰ ਬੁਲਾ ਕੇ ਉਸ ਨੂੰ ਡਾਕਟਰ ਕੋਲ ਲੈ ਕੇ ਜਾਂਦਾ। ਇਸ ਤੋਂ ਬਾਅਦ ਉਹ ਡਰਦਾ ਹੋਇਆ, ਉਹਦੇ ਮਨ ਦੇ ਵਿੱਚ ਇਹ ਸੀ ਵੀ ਮੈਨੂੰ ਕਿਹੜਾ ਕੋਈ ਫੜ ਸਕਦਾ, ਤਾਂ ਉਹ ਉੱਥੋਂ ਉਸ ਟਾਈਮ ਫਰਾਰ ਹੋ ਜਾਂਦਾ। ਹੁਣ ਇਹ ਚੌਦਾਂ ਦਸੰਬਰ ਵਾਲੇ ਦਿਨ ਖਬਰ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਫੈਲ ਜਾਂਦੀ ਆ। ਇਸ ਖਬਰ ਦੇ ਵਿੱਚ ਦਿਖਾਇਆ ਜਾਂਦਾ ਕਿ ਪੂਰਾ ਪਰਿਵਾਰ ਵਿਆਹ ਦੇ ਉੱਤੇ ਗਿਆ ਹੋਇਆ ਸੀ, ਪਿੱਛੋਂ ਇੱਕ ਲੜਕੀ ਦੇ ਨਾਲ ਕਿਸੇ ਵਿਅਕਤੀ ਨੇ ਇਸ ਤਰੀਕੇ ਦਾ ਘਿਨਾਉਣਾ ਕਾਂਡ ਕਰ ਦਿੱਤਾ। ਤਾਂ ਇਹ ਜਿਹੜੀ ਖਬਰ ਹੈ ਉਹ ਲੜਕੇ ਕੋਲ ਵੀ ਚਲੀ ਜਾਂਦੀ ਹੈ ਜਿਸ ਲੜਕੇ ਨੇ ਇਹ ਕਾਂਡ ਕੀਤਾ ਹੁੰਦਾ, ਅਤੇ ਉਸ ਲੜਕੇ ਨੂੰ ਇਹ ਵੀ ਸ਼ੱਕ ਹੋ ਜਾਂਦਾ ਵੀ ਕਿਵੇਂ ਨਾ ਕਿਵੇਂ ਕਰਕੇ ਪੁਲਿਸ ਮੈਨੂੰ ਜ਼ਰੂਰ ਫੜ ਲਵੇਗੀ। ਤਾਂ ਇਸ ਤੋਂ ਬਾਅਦ ਜਦੋਂ ਪੁਲਿਸ ਸਤਾਰਾਂ ਦਸੰਬਰ ਨੂੰ ਖੁਲਾਸਾ ਕਰਦੀ ਆ, ਤਾਂ ਪੁਲਿਸ ਦੱਸਦੀ ਹੈ ਕਿ ਇਸ ਲੜਕੇ ਨੇ ਸਹਿਮਤੀ ਦੇ ਨਾਲ ਦੋ ਵਾਰ ਸੰਬੰਧ ਬਣਾਏ ਸਨ, ਪਰ ਇਸ ਮਾਮਲੇ ਦੇ ਵਿੱਚ ਇਹਨੂੰ ਲੱਗਦਾ ਸੀ ਵੀ ਕੁਝ ਨਹੀਂ ਹੋਣਾ। ਭਾਵੇਂ ਇਹ ਸੰਬੰਧ ਸਹਿਮਤੀ ਦੇ ਨਾਲ ਬਣਾਏ ਗਏ ਸੀ, ਪਰ ਜਿਹੜੀ ਲੜਕੀ ਦੀ ਉਮਰ ਹੈ ਉਹ ਨਾਬਾਲਿਗ ਸੀ। ਇਸ ਕਰਕੇ ਇਸ ਲੜਕੇ ਦੇ ਉੱਤੇ ਰੇਪ ਦਾ ਕੇਸ ਪਾਇਆ ਜਾਂਦਾ ਹੈ। ਇਸ ਤੋਂ ਬਾਅਦ ਉਸ ਲੜਕੇ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਹੁਣ ਜਿੱਥੇ ਜਿੱਥੇ ਇਹ ਖਬਰ ਪਹੁੰਚੀ ਤਾਂ ਲੋਕ ਸੋਚਦੇ ਨੇ ਕਿ ਕੁੜੀ ਦੀ ਛੋਟੀ ਉਮਰ ਸੀ, ਪੜ੍ਹਨ ਦੀ ਉਮਰ ਸੀ, ਇਸ ਛੋਟੀ ਉਮਰ ਦੇ ਵਿੱਚ ਇਸ ਲੜਕੀ ਨੇ ਕਿਸ ਤਰੀਕੇ ਦਾ ਕਾਂਡ ਕਰ ਦਿੱਤਾ। ਸੋ ਦੋਸਤੋ, ਇਹ ਕਹਾਣੀ ਸੁਣਾਉਣ ਦਾ ਸਾਡਾ ਇਹ ਮਕਸਦ ਸੀ ਜਾਂ ਤੁਹਾਨੂੰ ਡਰਾਉਣਾ ਜਾਂ ਧਮਕਾਉਣਾ ਨਹੀਂ ਸੀ, ਕਿਉਂਕਿ ਇਸ ਕਹਾਣੀ ਤੋਂ ਤੁਸੀਂ ਇਹ ਸਿੱਖ ਸਕਦੇ ਹੋ ਕਿ ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ ਹੈ। ਜੇਕਰ ਤੁਹਾਡੇ ਤੇ ਘਰ ਦੇ ਵਿਸ਼ਵਾਸ ਕਰਦੇ ਨੇ ਤਾਂ ਤੁਹਾਨੂੰ ਵੀ ਉਹਨਾਂ ਦਾ ਵਿਸ਼ਵਾਸ ਤੋੜਨਾ ਨਹੀਂ ਚਾਹੀਦਾ। ਹੁਣ ਜਿਹੜਾ ਉਹ ਲੜਕਾ ਸੀ ਉਸ ਟਾਈਮ ਤਾਂ ਉਹਨੇ ਜੋਸ਼ ਦੇ ਵਿੱਚ ਆ ਕੇ ਇਸ ਤਰੀਕੇ ਦਾ ਕਾਂਡ ਕਰ ਦਿੱਤਾ, ਪਰ ਉਹ ਸਾਰੀ ਉਮਰ ਹੁਣ ਪਛਤਾਉਂਦਾ ਜ਼ਰੂਰ ਰਹੂਗਾ, ਕਿਉਂਕਿ ਉਹਦੇ ਘੱਟੋ ਘੱਟ ਵੀਹ ਪੱਚੀ ਸਾਲ ਹੁਣ ਜੇਲ੍ਹ ਦੇ ਵਿੱਚ ਲੰਘ ਜਾਣਗੇ। ਸੋ ਦੋਸਤੋ, ਤੁਹਾਡੇ ਇਸ ਸਟੋਰੀ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਮਿਲਦੇ ਆਪਾਂ ਕਿਸੇ ਨਵੀਂ Crime story ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।